ਬਠਿੰਡਾ।
NGK।
NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ?
ਹਾਂ, ਤਲਵੰਡੀ ਤੋਂ।
ਬਾਈ, ਤਲਵੰਡੀ ਤੋਂ ਆਉਂਦੀ ਸੀ। ਟਾਈਮ ਹੋ ਗਿਆ 2:20, 2 ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜ੍ਹਨੀਆਂ ਵੀਰੇ, ਵੱਧ ਤੋਂ ਵੱਧ ਆ ਜਾਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨਸ ਵਾਲੇ ਨਾਲੇ 'ਚ ਹੀ ਡਿੱਗੀ ਆ। ਆ ਡਰੇਨ 'ਚ ਡਿੱਗ ਗਈ ਬਈ ਬੱਸ। ਅੱਗੇ ਸ਼ੇਅਰ ਕਰ ਦੋ, ਕਿਸੇ ਦੀ ਜਾਨ ਬਚ ਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਈ।
ਬੰਦੇ ਹੈਗੇ ਵਿੱਚ?
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ। ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ?
ਮਰ ਗਏ ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਗਏ। ਆਹ ਦੇਖੋ ਬਾਈ ਓਏ।
ਛੋਟੇ ਮਾਰੀ ਗਏ, ਛੋਟੇ ਚਾਰ ਪੰਜ ਤਾਂ ਅਸੀਂ ਵੇਖ ਕੇ ਆਏ ਆ।
ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਬਾਈ, ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ ਆਉਂਦੀ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ, ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ, ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟਸ਼ਮੀਰ ਦੇ।
ਜੇ ਕੋਈ ਤਲਵੰਡੀ ਸਾਬੋ ਤੋਂ ਸਵਾਰੀ ਜਿਹੜੀ ਆ।
ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ ਤਲਵੰਡੀ ਤੋਂ, ਜੇ ਹੁਣੇ ਚੜਿਆ, 2 ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ।